Olympic 2024 ਦੇ ਵਿੱਚ On Air ਦਾ ਇੱਕ ਖਾਸ ਪ੍ਰੋਗਰਾਮ ਚੱਲ ਰਿਹਾ ਹੈ, paris ਦਾ ਕੁਰੂਕਸ਼ੇਤਰ। ਉਸ ਦੇ ਵਿੱਚ ਗੱਲ ਕਰਦੇ ਹਾਂ paris olympic ਵਿੱਚ ਭਾਰਤ ਵੱਲੋਂ ਚੱਲ ਕੀ ਰਿਹਾ ਹੈ। ਫਿਲਹਾਲ ਭਾਰਤ ਹਜੇ 3 bronze ਮੈਡਲ ਦੇ ਨਾਲ ਹੀ olympic ਦੇ ਵਿੱਚ ਬੈਠਾ ਹੈ। ਫਿਲਹਾਲ ਹਜੇ ਤੱਕ ਭਾਰਤ ਦੇ ਹੱਥ ਨਾ ਚਾਂਦੀ ਤੇ ਨਾ ਸੋਨਾ ਲੱਗਿਆ ਹੈ। ਪਰ ਕੋਸ਼ਿਸ਼ ਹੈ ਕਿ ਭਾਰਤ ਹੁਣ ਸੋਨੇ ਨੂੰ ਹੱਥ ਪਾਵੇ, ਕਿਉਂਕਿ ਚਾਂਦੀ ਤਾਂ ਇੱਕ ਪਾਸੇ ਪੱਕੀ ਹੋ ਚੁੱਕੀ ਹੈ। ਗੱਲ ਕਰਦੇ ਹਾਂ ਕੱਲ ਰਾਤ ਦੇਰ ਰਾਤ ਹੋਏ ਮੈਚ ਹਾਕੀ ਬਾਰੇ, ਤਾਂ ਹਾਕੀ ਵਿੱਚ ਭਾਰਤ ਨੇ ਪਹਿਲਾਂ ਤਾਂ ਚੰਗਾ ਪ੍ਰਦਰਸ਼ਨ ਕੀਤਾ, ਪਰ ਫਿਰ ਵੀ ਸੈਮੀਫਾਈਨਲ ਦੇ ਵਿੱਚ ਜੋ ਹਾਰ ਦਾ ਸਾਹਮਣਾ ਕਰਨਾ ਪਿਆ, ਉਸ ਤੋਂ ਬਾਅਦ ਚਾਂਦੀ ਤੇ ਸੋਨੇ ਦੀ ਉਮੀਦ ਹਾਕੀ ਦੇ ਮੈਚ ਵਿੱਚੋਂ ਖਤਮ ਹੋ ਚੁੱਕੀ ਹੈ। ਪਰ ਫਿਰ ਵੀ ਹਾਕੀ ਦੇ ਮੈਚ ਵਿੱਚ bronze ਦੀ ਉਮੀਦ ਭਾਰਤ ਨੂੰ ਹੈ। ਹਜੇ ਇੱਕ ਹੋਰ ਮੈਚ ਭਾਰਤ ਦਾ ਹੋਣਾ ਹੈ ਹਾਕੀ ਦੇ ਵਿੱਚ ਅਤੇ ਉਸ ਦੇ ਵਿੱਚ ਭਾਰਤੀ ਟੀਮ ਕਾਂਸੀ ਦਾ ਤਗਮਾ ਜ਼ਰੂਰ ਜਿੱਤ ਸਕਦੀ ਹੈ। ਉਹਨਾਂ ਨੂੰ ਚੰਗਾ ਪ੍ਰਦਰਸ਼ਨ ਉਸ ਵੇਲੇ ਦਿਖਾਣਾ ਪਵੇਗਾ। ਹਾਲਾਂਕਿ ਲੰਘੀ ਦੇਰ ਰਾਤ ਵੀ ਉਹਨਾਂ ਵੱਲੋਂ ਚੰਗਾ ਪ੍ਰਦਰਸ਼ਨ ਦਿਖਾਇਆ ਗਿਆ, ਪਰ ਜਰਮਨੀ ਦੇ ਹੱਥੋਂ 2-3 ਨਾਲ ਹੋਈ ਹਾਰ ਕਾਰਨ ਹੁਣ ਉਹਨਾਂ ਦਾ ਚਾਂਦੀ ਤੇ ਸੋਨੇ ਦਾ ਤਗਮਾ ਜਿੱਤਣ ਦਾ ਸੁਪਨਾ ਹਜੇ ਅਧੂਰਾ ਹੈ, ਪਰ bronze ਦਾ ਤਗਮਾ ਉਹ ਜਿੱਤ ਸਕਦੇ ਨੇ। ਭਾਰਤ ਵੱਲੋਂ ਸ਼ੁਰੂਆਤ ਗੋਲ ਦੀ ਕਪਤਾਨ ਹਰਮਨਪ੍ਰੀਤ ਸਿੰਘ ਨੇ ਕੀਤੀ ਸੀ। ਉਸ ਤੋਂ ਬਾਅਦ ਲਗਾਤਾਰ ਜਰਮਨੀ ਵੱਲੋਂ ਉਹਨਾਂ ਦੇ ਉੱਤੇ ਆਪਣਾ ਪ੍ਰਦਰਸ਼ਨ ਹਾਵੀ ਵਾਲਾ ਦਿਖਾਇਆ ਗਿਆ। ਜਰਮਨੀ ਲਈ ਗੋਂਜ਼ਾਲੋ ਪੈਲੀਅਟ ਨੇ ਗੋਲ ਕੀਤਾ, ਕ੍ਰਿਸਟੋਫਰ ਨੇ ਗੋਲ ਕੀਤਾ, ਮਾਰਕੋ ਨੇ ਗੋਲ ਕੀਤਾ। 3 ਗੋਲ ਜਰਮਨੀ ਨੇ ਕੀਤੇ ਤੇ ਉੱਥੇ ਭਾਰਤ ਵੱਲੋਂ ਕਪਤਾਨ ਹਰਮਨਪ੍ਰੀਤ ਸਿੰਘ ਨੇ ਅਤੇ ਸੁਖਜੀਤ ਸਿੰਘ ਨੇ ਗੋਲ ਕੀਤਾ। ਭਾਰਤੀ ਟੀਮ 2-3 ਨਾਲ ਜ਼ਰੂਰ ਹਾਰੀ ਹੈ, ਪਰ ਫਿਰ ਵੀ ਕਾਂਸੀ ਦਾ ਤਗਮਾ ਜ਼ਰੂਰ ਜਿੱਤ ਸਕਦੀ ਹੈ। 8 ਅਗਸਤ ਨੂੰ ਭਾਰਤ ਦਾ ਇੱਕ ਹੋਰ ਮੈਚ ਹੋਣ ਜਾ ਰਿਹਾ, ਉਹ ਨੀਦਰਲੈਂਡ ਦੇ ਨਾਲ ਹੈ ਤੇ ਨੀਦਰਲੈਂਡ ਨੇ ਪਿਛਲੇ ਮੈਚ ਦੇ ਵਿੱਚ ਸਪੇਨ ਨੂੰ 4-0 ਨਾਲ ਹਰਾਇਆ ਸੀ। ਯਾਨੀ ਕਿ ਨੀਦਰਲੈਂਡ ਦੀ ਟੀਮ ਵੀ ਕੋਈ ਕਮਜ਼ੋਰ ਟੀਮ ਨਹੀਂ ਹੈ, ਪਰ ਜੇਕਰ ਭਾਰਤੀ ਹਾਕੀ ਟੀਮ ਇਸ ਮੈਚ ਵਿੱਚ ਨੀਦਰਲੈਂਡ ਦੇ ਖਿਲਾਫ ਚੰਗਾ ਪ੍ਰਦਰਸ਼ਨ ਦਿਖਾਉਂਦੀ ਹੈ ਤਾਂ ਉਸ ਤੋਂ ਬਾਅਦ ਇੱਕ ਕਾਂਸੀ ਦਾ ਤਗਮਾ ਜ਼ਰੂਰ ਟੀਮ ਜਿੱਤ ਸਕਦੀ ਹੈ। ਦੂਜੇ ਪਾਸੇ ਗੱਲ ਕਰਦੇ ਹਾਂ ਵਿਨੇਸ਼ ਫੋਗਾਟ ਦੀ, ਜੋ ਰੈਸਲਰ ਨੇ, ਭਾਰਤੀ ਰੈਸਲਰ ਨੇ, ਤੇ ਉਹਨਾਂ ਵੱਲੋਂ ਜੋ ਕੱਲ ਕ੍ਰਿਸ਼ਮਾ ਕੀਤਾ ਗਿਆ, ਉਹ ਕਿਸੇ ਕ੍ਰਿਸ਼ਮਾ ਇਸ ਲਈ ਕਹਿ ਰਹੇ ਹਾਂ ਕਿ ਉਹ ਕ੍ਰਿਸ਼ਮੇ ਤੋਂ ਘੱਟ ਵੀ ਨਹੀਂ ਹੈ। ਇੱਕ ਦਿਨ ਦੇ ਵਿੱਚ 3 ਮੈਚ ਤੇ ਲਗਾਤਾਰ ਜਿੱਤਣਾ ਭਾਰਤੀ ਮਹਿਲਾ ਕੁਸ਼ਤੀ ਦੇ ਵਿੱਚ ਅਜਿਹਾ ਪਹਿਲੀ ਵਾਰ ਹੋਇਆ olympic ਦੇ ਵਿੱਚ। ਵਿਨੇਸ਼ ਫੋਗਾਟ ਨੇ ਜਿਸ ਤਰੀਕੇ ਦੀ ਗੇਮ ਖੇਡੀ ਹੈ, ਉਹਨਾਂ ਦਾ ਹਰ ਕੋਈ ਅੱਜ ਕਾਇਲ ਹੋ ਚੁੱਕਿਆ ਹੈ।
ਭਾਰਤੀ ਮਹਿਲਾ ਪਹਿਲਵਾਨ ਪਹਿਲੇ ਬਣ ਗਏ ਨੇ ਵਿਨੇਸ਼ ਫੋਗਾਟ ਓਲੰਪਿਕ ਇਤਿਹਾਸ ਵਿੱਚ, ਜਿਨ੍ਹਾਂ ਨੇ ਫਾਈਨਲ ਵਿੱਚ ਥਾਂ ਆਪਣੀ ਬਣਾਈ ਹੈ। ਉਹਨਾਂ ਨੇ ਦਮਦਾਰ ਪਹਿਲਵਾਨੀ ਕੀਤੀ ਤੇ ਭਾਰਤ ਲਈ ਤਮਗਾ ਪੱਕਾ ਕਰ ਲਿਆ। ਹੁਣ ਇਹ ਤਾਂ ਪੱਕਾ ਹੈ ਕਿ ਵਿਨੇਸ਼ ਫੋਗਾਟ ਨੂੰ ਚਾਂਦੀ ਦਾ ਤਗਮਾ ਤਾਂ ਪੱਕਾ ਹੈ, ਯਾਨੀ ਕਿ ਭਾਰਤ ਦਾ ਇੱਕ ਖਾਤਾ ਚਾਂਦੀ ਵਾਲੇ ਪਾਸੇ ਤਾਂ ਪੱਕਾ ਖੁੱਲਿਆ ਹੀ ਹੋਇਆ ਹੈ, ਪਰ ਇਸ ਨੂੰ ਗੋਲਡ ਵਿੱਚ ਕਨਵਰਟ ਕਰਨੀ ਬਹੁਤ ਜ਼ਰੂਰੀ ਹੈ। ਭਾਰਤ ਕੋਲ ਹਲੇ ਗੋਲਡ ਦਾ ਮੈਡਲ ਨਹੀਂ ਹੈ ਤੇ ਹੋ ਸਕਦਾ ਕਿ ਵਿਨੇਸ਼ ਫੋਗਾਟ ਉਹ ਕਾਰਨਾਮਾ ਕਰ ਵੀ ਦੇਣ ਤੇ ਗੋਲਡ ਦਾ ਤਗਮਾ ਜਿੱਤ ਵੀ ਲੈਣ। 8 ਅਗਸਤ ਨੂੰ ਉਹਨਾਂ ਦਾ ਮੈਚ ਹੋਵੇਗਾ, ਤਾਂ ਉਸ ਦੇ ਵਿੱਚ ਹੋ ਸਕਦਾ ਹੈ ਕਿ ਉਹ ਆਪਣਾ ਮੈਚ ਜਿੱਤ ਕੇ ਗੋਲਡ ਹਾਸਲ ਕਰ ਸਕਣ। ਸੈਮੀਫਾਈਨਲ ਦੇ ਵਿੱਚ ਵਿਨੇਸ਼ ਫੋਗਾਟ ਨੇ ਕਿਊਬਾ ਦੀ ਯੂਸਨੈਲਿਸ ਗੁਜ਼ਮੈਨ ਨੂੰ ਲੋਪੇਜ਼ ਨੂੰ 5-0 ਨਾਲ ਹਰਾਇਆ ਅਤੇ ਸੋਨੇ ਦੇ ਤਗਮੇ ਵੱਲ ਆਪਣੇ ਕਦਮ ਵਧਾਏ ਨੇ। ਸੋਨੇ ਦੀ ਹੀ ਗੱਲ ਕਰ ਰਹੇ ਹਾਂ ਤਾਂ ਸੋਨੇ ਦਾ ਤਗਮਾ ਇੱਕ ਹੋਰ ਸਾਨੂੰ ਮਿਲ ਸਕਦਾ ਹੈ, ਭਾਰਤ ਨੂੰ ਮਿਲ ਸਕਦਾ ਹੈ ਤੇ ਉਹ ਕਮਾਲ ਨੀਰਜ ਚੋਪੜਾ ਕਰ ਸਕਦੇ ਨੇ। ਨੀਰਜ ਚੋਪੜਾ ਜੋ ਜੈਵਲਿਨ ਥਰੋਅਰ ਨੇ, ਚੰਗੇ ਪਲੇਅਰ ਨੇ ਤੇ ਹੁਣ ਤੱਕ ਉਹਨਾਂ ਦੇ ਜੋ ਕਾਰਨਾਮੇ ਨੇ ਭਾਰਤ ਦੇ ਵਿੱਚ ਹਰ ਇੱਕ ਬੱਚਾ ਜਾਣਦਾ ਹੈ। ਤੇ ਜਿਵੇਂ ਹੀ ਪਹਿਲਾ ਮੈਚ ਹੋਇਆ ਹੈ ਤਾਂ ਨੀਰਜ ਚੋਪੜਾ ਵੱਲੋਂ ਜੋ ਥਰੋ ਮਾਰਿਆ ਗਿਆ ਉਸ ਨੂੰ ਦੇਖਦੇ ਸਾਰੇ ਰਹਿ ਗਏ ਨੇ ਤੇ ਸਭ ਤੋਂ ਮੂਹਰਲੀ ਕਤਾਰ ਵਿੱਚ ਗੋਲਡ ਦੇ ਦਾਅਵੇਦਾਰ ਨੀਰਜ ਚੋਪੜਾ ਬਣੇ ਹੋਏ ਨੇ। 8 ਅਗਸਤ ਨੂੰ ਉਹਨਾਂ ਦਾ ਦੂਸਰਾ ਮੁਕਾਬਲਾ ਹੋਵੇਗਾ, ਫਾਈਨਲ ਮੁਕਾਬਲਾ ਹੋਵੇਗਾ, ਜਿਸ ਦੇ ਵਿੱਚ ਜੇਕਰ ਉਹਨਾਂ ਦਾ ਚੰਗਾ ਪ੍ਰਦਰਸ਼ਨ ਰਿਹਾ ਤਾਂ ਹੋ ਸਕਦਾ ਕਿ ਭਾਰਤ ਨੂੰ ਸਿੱਧਾ ਗੋਲਡ ਮੈਡਲ ਹੀ ਮਿਲ ਜਾਏ। ਪਹਿਲਾਂ ਵੀ ਨੀਰਜ ਚੋਪੜਾ ਇਹ ਕਮਾਲ ਕਰ ਚੁੱਕੇ ਨੇ, ਗੋਲਡ ਭਾਰਤ ਨੂੰ ਦਵਾ ਚੁੱਕੇ ਨੇ, ਇਸੇ ਕਾਰਨ ਹੁਣ ਉਹਨਾਂ ਤੋਂ ਉਮੀਦਾਂ ਵੀ ਜ਼ਿਆਦਾ ਨੇ। ਤਾਂ ਹੋ ਸਕਦਾ ਹੈ ਕਿ 8 ਅਗਸਤ ਨੂੰ ਨੀਰਜ ਚੋਪੜਾ ਵੀ ਭਾਰਤ ਨੂੰ ਗੋਲਡ ਮੈਡਲ ਹਾਸਲ ਕਰਵਾ ਦੇਣ। ਭਾਰਤ ਦੇ ਗੋਲਡ ਮੈਡਲ ਦੋ ਜੋ ਹੋਰ ਮਿਲ ਸਕਦੇ ਨੇ, ਅਜਿਹੀ ਉਮੀਦ ਜਾਗੀ ਹੋਈ ਹੈ। ਤਾਂ ਗੱਲ ਕਰਦੇ ਹਾਂ ਮਨੂ ਭਾਕਰ ਦੀ। ਮਨੂ ਭਾਕਰ ਜਿਨ੍ਹਾਂ ਨੇ ਕਾਂਸੀ ਦੇ ਤਗਮੇ ਜਿੱਤੇ ਨੇ ਤੇ ਇਕਲੌਤੇ ਉਹ ਨੇ ਜਿਨ੍ਹਾਂ ਨੇ ਤਗਮੇ ਜਿੱਤੇ ਨੇ, ਤੇ ਦੂਜੇ ਪਾਸੇ ਸਰਬਜੋਤ ਸਿੰਘ ਆ ਜਿਨ੍ਹਾਂ ਨੇ ਇੱਕ ਕਾਂਸੀ ਦਾ ਤਗਮਾ ਜ਼ਰੂਰ ਜਿੱਤਿਆ ਤੇ ਇਹ ਤਿੰਨੇ ਤਗਮੇ ਸ਼ੂਟਿੰਗ ਦੇ ਵਿੱਚ ਆਏ ਨੇ। ਦੋ ਤਗਮੇ ਤਾਂ ਮਨੂ ਭਾਕਰ ਦੇ ਨੇ, ਇੱਕ ਸਰਬਜੋਤ ਸਿੰਘ ਦਾ ਹੈ ਜੋ ਉਹਨਾਂ ਨੇ ਮਿਕਸ ਮੈਚ ਵੀ ਖੇਡਿਆ ਸੀ। ਇਸ ਤੋਂ ਬਾਅਦ ਮਨੂ ਭਾਕਰ ਹੁਣ ਭਾਰਤ ਵਾਪਸ ਪਰਤ ਰਹੇ ਨੇ ਤੇ ਉਹਨਾਂ ਦਾ ਦਿੱਲੀ ਦੇ ਵਿੱਚ ਸ਼ਾਨਦਾਰ ਸਵਾਗਤ ਕੀਤਾ ਜਾਵੇਗਾ, ਉਸ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਇਹੀ ਨਹੀਂ, ਮਨੂ ਭਾਕਰ ਕਲੋਜ਼ਿੰਗ ਸੈਰੇਮਨੀ ਵਿੱਚ ਭਾਰਤ ਦੇ ਝੰਡਾ ਬਰਦਾਰ ਵੀ ਰਹਿਣਗੇ। ਮਨੂ ਭਾਕਰ ਇਕਲੌਤੇ ਅਜਿਹੇ ਖਿਡਾਰੀ ਨੇ ਫਿਲਹਾਲ ਭਾਰਤ ਵੱਲੋਂ ਜਿਨ੍ਹਾਂ ਨੇ ਦੋ ਤਗਮੇ ਜਿੱਤੇ ਨੇ ਤੇ ਦੋਵੇਂ ਕਾਂਸੀ ਦੇ ਤਗਮੇ ਉਹਨਾਂ ਵੱਲੋਂ ਜਿੱਤੇ ਗਏ ਨੇ। ਭਾਰਤ ਕੋਲ ਹਾਲੇ ਤੱਕ ਤਿੰਨ ਤਗਮੇ ਨੇ ਤੇ ਤਿੰਨੇ ਕਾਂਸੀ ਨੇ, ਜਿਨ੍ਹਾਂ ਵਿੱਚੋਂ ਦੋ ਮਨੂ ਭਾਕਰ ਦੇ ਨੇ, ਇੱਕ ਸਰਬਜੋਤ ਸਿੰਘ ਦਾ ਹੈ। ਤਾਂ ਹੁਣ ਜਦੋਂ ਮਨੂ ਭਾਕਰ ਵਾਪਸ ਆ ਰਹੇ ਨੇ ਤਾਂ ਉਹਨਾਂ ਦੇ ਸਵਾਗਤ ਦੇ ਲਈ ਦਿੱਲੀ ਦੇ ਵਿੱਚ ਇੱਕ ਸ਼ਾਨਦਾਰ ਮਾਰਚ ਦੀ ਤਿਆਰੀ ਵੀ ਕੀਤੀ ਗਈ ਹੈ। ਤਾਂ ਇਹ ਸੀ ਪੈਰਿਸ ਓਲੰਪਿਕ ਦੀ ਅਪਡੇਟ। ਤਾਂ ਜੋ ਵੀ ਨਵੀਂ ਅਪਡੇਟ ਆਏਗੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਕਿ ਭਾਰਤ ਨੂੰ ਚਾਂਦੀ ਤੇ ਗੋਲਡ ਕਦੋਂ ਮਿਲਦਾ, ਕਿੰਨਾ ਹਾਲਾਤਾਂ 'ਚ ਮਿਲਦਾ, ਇਹ ਵੀ ਦੇਖਣਾ ਹੋਵੇਗਾ।
paris olympic 2024 ਦੇ ਵਿੱਚ On Air ਦਾ ਇੱਕ ਖਾਸ ਪ੍ਰੋਗਰਾਮ ਚੱਲ ਰਿਹਾ ਹੈ, paris ਦਾ ਕੁਰੂਕਸ਼ੇਤਰ। ਉਸ ਦੇ ਵਿੱਚ ਗੱਲ ਕਰਦੇ ਹਾਂ paris olympic ਵਿੱਚ ਭਾਰਤ ਵੱਲੋਂ ਚੱਲ ਕੀ ਰਿਹਾ ਹੈ। ਫਿਲਹਾਲ ਭਾਰਤ ਹਜੇ 3 bronze ਮੈਡਲ ਦੇ ਨਾਲ ਹੀ olympic ਦੇ ਵਿੱਚ ਬੈਠਾ ਹੈ। ਫਿਲਹਾਲ ਹਜੇ ਤੱਕ ਭਾਰਤ ਦੇ ਹੱਥ ਨਾ ਚਾਂਦੀ ਤੇ ਨਾ ਸੋਨਾ ਲੱਗਿਆ, ਪਰ ਕੋਸ਼ਿਸ਼ ਹੈ ਕਿ ਭਾਰਤ ਹੁਣ ਸੋਨੇ ਨੂੰ ਹੱਥ ਪਾਵੇ, ਕਿਉਂਕਿ ਚਾਂਦੀ ਤਾਂ ਇੱਕ ਪਾਸੇ ਪੱਕੀ ਹੋ ਚੁੱਕੀ ਹੈ। ਗੱਲ ਕਰਦੇ ਹਾਂ ਕੱਲ ਰਾਤ ਦੇਰ ਰਾਤ ਹੋਏ ਮੈਚ ਹਾਕੀ ਬਾਰੇ, ਤਾਂ ਹਾਕੀ ਵਿੱਚ ਭਾਰਤ ਨੇ ਪਹਿਲਾਂ ਤਾਂ ਚੰਗਾ ਪ੍ਰਦਰਸ਼ਨ ਕੀਤਾ, ਪਰ ਫਿਰ ਵੀ ਸੈਮੀਫਾਈਨਲ ਦੇ ਵਿੱਚ ਜੋ ਹਾਰ ਦਾ ਸਾਹਮਣਾ ਕਰਨਾ ਪਿਆ, ਉਸ ਤੋਂ ਬਾਅਦ ਚਾਂਦੀ ਤੇ ਸੋਨੇ ਦੀ ਉਮੀਦ ਹਾਕੀ ਦੇ ਮੈਚ ਵਿੱਚੋਂ ਖਤਮ ਹੋ ਚੁੱਕੀ ਹੈ। ਪਰ ਫਿਰ ਵੀ ਹਾਕੀ ਦੇ ਮੈਚ ਵਿੱਚ bronze ਦੀ ਉਮੀਦ ਭਾਰਤ ਨੂੰ ਹੈ। ਹਜੇ ਇੱਕ ਹੋਰ ਮੈਚ ਭਾਰਤ ਦਾ ਹੋਣਾ ਹੈ ਹਾਕੀ ਦੇ ਵਿੱਚ ਅਤੇ ਉਸ ਦੇ ਵਿੱਚ ਭਾਰਤੀ ਟੀਮ ਕਾਂਸੀ ਦਾ ਤਗਮਾ ਜ਼ਰੂਰ ਜਿੱਤ ਸਕਦੀ ਹੈ। ਉਹਨਾਂ ਨੂੰ ਚੰਗਾ ਪ੍ਰਦਰਸ਼ਨ ਉਸ ਵੇਲੇ ਦਿਖਾਣਾ ਪਵੇਗਾ। ਹਾਲਾਂਕਿ ਲੰਘੀ ਦੇਰ ਰਾਤ ਵੀ ਉਹਨਾਂ ਵੱਲੋਂ ਚੰਗਾ ਪ੍ਰਦਰਸ਼ਨ ਦਿਖਾਇਆ ਗਿਆ, ਪਰ ਜਰਮਨੀ ਦੇ ਹੱਥੋਂ 2-3 ਨਾਲ ਹੋਈ ਹਾਰ ਕਾਰਨ ਹੁਣ ਉਹਨਾਂ ਦਾ ਚਾਂਦੀ ਤੇ ਸੋਨੇ ਦਾ ਤਗਮਾ ਜਿੱਤਣ ਦਾ ਸੁਪਨਾ ਹਜੇ ਅਧੂਰਾ ਹੈ, ਪਰ bronze ਦਾ ਤਗਮਾ ਉਹ ਜਿੱਤ ਸਕਦੇ ਨੇ। ਭਾਰਤ ਵੱਲੋਂ ਸ਼ੁਰੂਆਤ ਗੋਲ ਦੀ ਕਪਤਾਨ ਹਰਮਨਪ੍ਰੀਤ ਸਿੰਘ ਨੇ ਕੀਤੀ ਸੀ। ਉਸ ਤੋਂ ਬਾਅਦ ਲਗਾਤਾਰ ਜਰਮਨੀ ਵੱਲੋਂ ਉਹਨਾਂ ਦੇ ਉੱਤੇ ਆਪਣਾ ਪ੍ਰਦਰਸ਼ਨ ਹਾਵੀ ਵਾਲਾ ਦਿਖਾਇਆ ਗਿਆ। ਜਰਮਨੀ ਲਈ ਗੋਂਜ਼ਾਲੋ ਪੈਲੀਅਟ ਨੇ ਗੋਲ ਕੀਤਾ, ਕ੍ਰਿਸਟੋਫਰ ਨੇ ਗੋਲ ਕੀਤਾ, ਮਾਰਕੋ ਨੇ ਗੋਲ ਕੀਤਾ। 3 ਗੋਲ ਜਰਮਨੀ ਨੇ ਕੀਤੇ ਤੇ ਉੱਥੇ ਭਾਰਤ ਵੱਲੋਂ ਕਪਤਾਨ ਹਰਮਨਪ੍ਰੀਤ ਸਿੰਘ ਨੇ ਅਤੇ ਸੁਖਜੀਤ ਸਿੰਘ ਨੇ ਗੋਲ ਕੀਤਾ। ਭਾਰਤੀ ਟੀਮ 2-3 ਨਾਲ ਜ਼ਰੂਰ ਹਾਰੀ ਹੈ, ਪਰ ਫਿਰ ਵੀ ਕਾਂਸੀ ਦਾ ਤਗਮਾ ਜ਼ਰੂਰ ਜਿੱਤ ਸਕਦੀ ਹੈ। 8 ਅਗਸਤ ਨੂੰ ਭਾਰਤ ਦਾ ਇੱਕ ਹੋਰ ਮੈਚ ਹੋਣ ਜਾ ਰਿਹਾ, ਉਹ ਨੀਦਰਲੈਂਡ ਦੇ ਨਾਲ ਹੈ ਤੇ ਨੀਦਰਲੈਂਡ ਨੇ ਪਿਛਲੇ ਮੈਚ ਦੇ ਵਿੱਚ ਸਪੇਨ ਨੂੰ 4-0 ਨਾਲ ਹਰਾਇਆ ਸੀ, ਯਾਨੀ ਕਿ ਨੀਦਰਲੈਂਡ ਦੀ ਟੀਮ ਵੀ ਕੋਈ ਕਮਜ਼ੋਰ ਟੀਮ ਨਹੀਂ ਹੈ। ਪਰ ਜੇਕਰ ਭਾਰਤੀ ਹਾਕੀ ਟੀਮ ਇਸ ਮੈਚ ਵਿੱਚ ਨੀਦਰਲੈਂਡ ਦੇ ਖਿਲਾਫ ਚੰਗਾ ਪ੍ਰਦਰਸ਼ਨ ਦਿਖਾਉਂਦੀ ਹੈ ਤਾਂ ਉਸ ਤੋਂ ਬਾਅਦ ਇੱਕ ਕਾਂਸੀ ਦਾ ਤਗਮਾ ਜ਼ਰੂਰ ਟੀਮ ਜਿੱਤ ਸਕਦੀ ਹੈ। ਦੂਜੇ ਪਾਸੇ ਗੱਲ ਕਰਦੇ ਹਾਂ ਵਿਨੇਸ਼ ਫੋਗਾਟ ਦੀ, ਜੋ ਰੈਸਲਰ ਨੇ, ਭਾਰਤੀ ਰੈਸਲਰ ਨੇ, ਤੇ ਉਹਨਾਂ ਵੱਲੋਂ ਜੋ ਕੱਲ ਕਰਿਸ਼ਮਾ ਕੀਤਾ ਗਿਆ, ਉਹ ਕਿਸੇ ਕਰਿਸ਼ਮਾ ਇਸ ਲਈ ਕਹਿ ਰਹੇ ਹਾਂ ਕਿ ਉਹ ਕਰਿਸ਼ਮੇ ਤੋਂ ਘੱਟ ਵੀ ਨਹੀਂ ਹੈ। ਇੱਕ ਦਿਨ ਦੇ ਵਿੱਚ 3 ਮੈਚ ਤੇ ਲਗਾਤਾਰ ਜਿੱਤਣਾ ਭਾਰਤੀ ਮਹਿਲਾ ਕੁਸ਼ਤੀ ਦੇ ਵਿੱਚ ਅਜਿਹਾ ਪਹਿਲੀ ਵਾਰ ਹੋਇਆ olympic ਦੇ ਵਿੱਚ। ਵਿਨੇਸ਼ ਫੋਗਾਟ ਨੇ ਜਿਸ ਤਰੀਕੇ ਦੀ ਗੇਮ ਖੇਡੀ ਹੈ, ਉਹਨਾਂ ਦਾ ਹਰ ਕੋਈ ਅੱਜ ਕਾਇਲ ਹੋ ਚੁੱਕਿਆ ਹੈ।
ਭਾਰਤੀ ਮਹਿਲਾ ਪਹਿਲਵਾਨ ਪਹਿਲੇ ਬਣ ਗਏ ਨੇ ਵਿਨੇਸ਼ ਫੋਗਾਟ ਓਲੰਪਿਕ ਇਤਿਹਾਸ ਵਿੱਚ, ਜਿਨ੍ਹਾਂ ਨੇ ਫਾਈਨਲ ਵਿੱਚ ਥਾਂ ਆਪਣੀ ਬਣਾਈ ਹੈ। ਉਹਨਾਂ ਨੇ ਦਮਦਾਰ ਪਹਿਲਵਾਨੀ ਕੀਤੀ ਤੇ ਭਾਰਤ ਲਈ ਤਮਗਾ ਪੱਕਾ ਕਰ ਲਿਆ। ਹੁਣ ਇਹ ਤਾਂ ਪੱਕਾ ਹੈ ਕਿ ਵਿਨੇਸ਼ ਫੋਗਾਟ ਨੂੰ ਚਾਂਦੀ ਦਾ ਤਗਮਾ ਤਾਂ ਪੱਕਾ ਹੈ, ਯਾਨੀ ਕਿ ਭਾਰਤ ਦਾ ਇੱਕ ਖਾਤਾ ਚਾਂਦੀ ਵਾਲੇ ਪਾਸੇ ਤਾਂ ਪੱਕਾ ਖੁੱਲਿਆ ਹੀ ਹੋਇਆ ਹੈ, ਪਰ ਇਸ ਨੂੰ ਗੋਲਡ ਵਿੱਚ ਕਨਵਰਟ ਕਰਨੀ ਬਹੁਤ ਜ਼ਰੂਰੀ ਹੈ। ਭਾਰਤ ਕੋਲ ਹਲੇ ਗੋਲਡ ਦਾ ਮੈਡਲ ਨਹੀਂ ਹੈ ਤੇ ਹੋ ਸਕਦਾ ਕਿ ਵਿਨੇਸ਼ ਫੋਗਾਟ ਉਹ ਕਾਰਨਾਮਾ ਕਰ ਵੀ ਦੇਣ ਤੇ ਗੋਲਡ ਦਾ ਤਗਮਾ ਜਿੱਤ ਵੀ ਲੈਣ। 8 ਅਗਸਤ ਨੂੰ ਉਹਨਾਂ ਦਾ ਮੈਚ ਹੋਵੇਗਾ, ਤਾਂ ਉਸ ਦੇ ਵਿੱਚ ਹੋ ਸਕਦਾ ਹੈ ਕਿ ਉਹ ਆਪਣਾ ਮੈਚ ਜਿੱਤ ਕੇ ਗੋਲਡ ਹਾਸਲ ਕਰ ਸਕਣ। ਸੈਮੀਫਾਈਨਲ ਦੇ ਵਿੱਚ ਵਿਨੇਸ਼ ਫੋਗਾਟ ਨੇ ਕਿਊਬਾ ਦੀ ਯੁਸਨੈਲਿਸ ਗੁਜ਼ਮੈਨ ਨੂੰ ਲੋਪੇਜ਼ ਨੂੰ 5-0 ਨਾਲ ਹਰਾਇਆ ਅਤੇ ਸੋਨੇ ਦੇ ਤਗਮੇ ਵੱਲ ਆਪਣੇ ਕਦਮ ਵਧਾਏ ਨੇ। ਸੋਨੇ ਦੀ ਹੀ ਗੱਲ ਕਰ ਰਹੇ ਹਾਂ ਤਾਂ ਸੋਨੇ ਦਾ ਤਗਮਾ ਇੱਕ ਹੋਰ ਸਾਨੂੰ ਮਿਲ ਸਕਦਾ ਹੈ, ਭਾਰਤ ਨੂੰ ਮਿਲ ਸਕਦਾ ਹੈ ਤੇ ਉਹ ਕਮਾਲ ਨੀਰਜ ਚੋਪੜਾ ਕਰ ਸਕਦੇ ਨੇ। ਨੀਰਜ ਚੋਪੜਾ ਜੋ ਜੈਵਲਿਨ ਥਰੋਅਰ ਨੇ, ਚੰਗੇ ਪਲੇਅਰ ਨੇ ਤੇ ਹੁਣ ਤੱਕ ਉਹਨਾਂ ਦੇ ਜੋ ਕਾਰਨਾਮੇ ਨੇ ਭਾਰਤ ਦੇ ਵਿੱਚ ਹਰ ਇੱਕ ਬੱਚਾ ਜਾਣਦਾ ਹੈ। ਤੇ ਜਿਵੇਂ ਹੀ ਪਹਿਲਾ ਮੈਚ ਹੋਇਆ ਹੈ ਤਾਂ ਨੀਰਜ ਚੋਪੜਾ ਵੱਲੋਂ ਜੋ ਥਰੋ ਮਾਰਿਆ ਗਿਆ, ਉਸ ਨੂੰ ਦੇਖਦੇ ਸਾਰੇ ਰਹਿ ਗਏ ਨੇ ਤੇ ਸਭ ਤੋਂ ਮੂਹਰਲੀ ਕਤਾਰ ਵਿੱਚ ਗੋਲਡ ਦੇ ਦਾਅਵੇਦਾਰ ਨੀਰਜ ਚੋਪੜਾ ਬਣੇ ਹੋਏ ਨੇ। 8 ਅਗਸਤ ਨੂੰ ਉਹਨਾਂ ਦਾ ਦੂਸਰਾ ਮੁਕਾਬਲਾ ਹੋਵੇਗਾ, ਫਾਈਨਲ ਮੁਕਾਬਲਾ ਹੋਵੇਗਾ, ਜਿਸ ਦੇ ਵਿੱਚ ਜੇਕਰ ਉਹਨਾਂ ਦਾ ਚੰਗਾ ਪ੍ਰਦਰਸ਼ਨ ਰਿਹਾ ਤਾਂ ਹੋ ਸਕਦਾ ਕਿ ਭਾਰਤ ਨੂੰ ਸਿੱਧਾ ਗੋਲਡ ਮੈਡਲ ਹੀ ਮਿਲ ਜਾਏ। ਪਹਿਲਾਂ ਵੀ ਨੀਰਜ ਚੋਪੜਾ ਇਹ ਕਮਾਲ ਕਰ ਚੁੱਕੇ ਨੇ, ਗੋਲਡ ਭਾਰਤ ਨੂੰ ਦਵਾ ਚੁੱਕੇ ਨੇ, ਇਸੇ ਕਾਰਨ ਹੁਣ ਉਹਨਾਂ ਤੋਂ ਉਮੀਦਾਂ ਵੀ ਜ਼ਿਆਦਾ ਨੇ। ਤਾਂ ਹੋ ਸਕਦਾ ਹੈ ਕਿ 8 ਅਗਸਤ ਨੂੰ ਨੀਰਜ ਚੋਪੜਾ ਵੀ ਭਾਰਤ ਨੂੰ ਗੋਲਡ ਮੈਡਲ ਹਾਸਲ ਕਰਵਾ ਦੇਣ। ਭਾਰਤ ਦੇ ਗੋਲਡ ਮੈਡਲ ਦੋ ਜੋ ਹੋਰ ਮਿਲ ਸਕਦੇ ਨੇ, ਅਜਿਹੀ ਉਮੀਦ ਜਾਗੀ ਹੋਈ ਹੈ। ਤਾਂ ਗੱਲ ਕਰਦੇ ਹਾਂ ਮਨੂ ਭਾਕਰ ਦੀ। ਮਨੂ ਭਾਕਰ ਜਿਨ੍ਹਾਂ ਨੇ ਕਾਂਸੀ ਦੇ ਤਗਮੇ ਜਿੱਤੇ ਨੇ ਤੇ ਇਕਲੌਤੇ ਉਹ ਨੇ ਜਿਨ੍ਹਾਂ ਨੇ ਤਗਮੇ ਜਿੱਤੇ ਨੇ, ਤੇ ਦੂਜੇ ਪਾਸੇ ਸਰਬਜੋਤ ਸਿੰਘ ਆ ਜਿਨ੍ਹਾਂ ਨੇ ਇੱਕ ਕਾਂਸੀ ਦਾ ਤਗਮਾ ਜ਼ਰੂਰ ਜਿੱਤਿਆ ਤੇ ਇਹ ਤਿੰਨੇ ਤਗਮੇ ਸ਼ੂਟਿੰਗ ਦੇ ਵਿੱਚ ਆਏ ਨੇ। ਦੋ ਤਗਮੇ ਤਾਂ ਮਨੂ ਭਾਕਰ ਦੇ ਨੇ, ਇੱਕ ਸਰਬਜੋਤ ਸਿੰਘ ਦਾ ਹੈ ਜੋ ਉਹਨਾਂ ਨੇ ਮਿਕਸ ਮੈਚ ਵੀ ਖੇਡਿਆ ਸੀ। ਇਸ ਤੋਂ ਬਾਅਦ ਮਨੂ ਭਾਕਰ ਹੁਣ ਭਾਰਤ ਵਾਪਸ ਪਰਤ ਰਹੇ ਨੇ ਤੇ ਉਹਨਾਂ ਦਾ ਦਿੱਲੀ ਦੇ ਵਿੱਚ ਸ਼ਾਨਦਾਰ ਸਵਾਗਤ ਕੀਤਾ ਜਾਵੇਗਾ, ਉਸ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਇਹੀ ਨਹੀਂ, ਮਨੂ ਭਾਕਰ ਕਲੋਜ਼ਿੰਗ ਸੈਰੇਮਨੀ ਵਿੱਚ ਭਾਰਤ ਦੇ ਝੰਡਾ ਬਰਦਾਰ ਵੀ ਰਹਿਣਗੇ। ਮਨੂ ਭਾਕਰ ਇਕਲੌਤੇ ਅਜਿਹੇ ਖਿਡਾਰੀ ਨੇ ਫਿਲਹਾਲ ਭਾਰਤ ਵੱਲੋਂ ਜਿਨ੍ਹਾਂ ਨੇ ਦੋ ਤਗਮੇ ਜਿੱਤੇ ਨੇ ਤੇ ਦੋਵੇਂ ਕਾਂਸੀ ਦੇ ਤਗਮੇ ਉਹਨਾਂ ਵੱਲੋਂ ਜਿੱਤੇ ਗਏ ਨੇ। ਭਾਰਤ ਕੋਲ ਹਾਲੇ ਤੱਕ ਤਿੰਨ ਤਗਮੇ ਨੇ ਤੇ ਤਿੰਨੇ ਕਾਂਸੀ ਨੇ, ਜਿਨ੍ਹਾਂ ਵਿੱਚੋਂ ਦੋ ਮਨੂ ਭਾਕਰ ਦੇ ਨੇ, ਇੱਕ ਸਰਬਜੋਤ ਸਿੰਘ ਦਾ ਹੈ। ਤਾਂ ਹੁਣ ਜਦੋਂ ਮਨੂ ਭਾਕਰ ਵਾਪਸ ਆ ਰਹੇ ਨੇ ਤਾਂ ਉਹਨਾਂ ਦੇ ਸਵਾਗਤ ਦੇ ਲਈ ਦਿੱਲੀ ਦੇ ਵਿੱਚ ਇੱਕ ਸ਼ਾਨਦਾਰ ਮਾਰਚ ਦੀ ਤਿਆਰੀ ਵੀ ਕੀਤੀ ਗਈ ਹੈ। ਤਾਂ ਇਹ ਸੀ ਪੈਰਿਸ ਓਲੰਪਿਕ ਦੀ ਅਪਡੇਟ। ਤਾਂ ਜੋ ਵੀ ਨਵੀਂ ਅਪਡੇਟ ਆਏਗੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਕਿ ਭਾਰਤ ਨੂੰ ਚਾਂਦੀ ਤੇ ਗੋਲਡ ਕਦੋਂ ਮਿਲਦਾ, ਕਿੰਨਾ ਹਾਲਾਤਾਂ 'ਚ ਮਿਲਦਾ, ਇਹ ਵੀ ਦੇਖਣਾ ਹੋਵੇਗਾ।
Paris Olympic 2024 ਦੇ ਵਿੱਚ On Air ਦਾ ਇੱਕ ਖਾਸ ਪ੍ਰੋਗਰਾਮ ਚੱਲ ਰਿਹਾ ਹੈ, paris ਦਾ ਕੁਰੂਕਸ਼ੇਤਰ। ਉਸ ਦੇ ਵਿੱਚ ਗੱਲ ਕਰਦੇ ਹਾਂ paris olympic ਵਿੱਚ ਭਾਰਤ ਵੱਲੋਂ ਚੱਲ ਕੀ ਰਿਹਾ ਹੈ। ਫਿਲਹਾਲ ਭਾਰਤ ਹਜੇ 3 bronze ਮੈਡਲ ਦੇ ਨਾਲ ਹੀ olympic ਦੇ ਵਿੱਚ ਬੈਠਾ ਹੈ। ਫਿਲਹਾਲ ਹਜੇ ਤੱਕ ਭਾਰਤ ਦੇ ਹੱਥ ਨਾ ਚਾਂਦੀ ਤੇ ਨਾ ਸੋਨਾ ਲੱਗਿਆ, ਪਰ ਕੋਸ਼ਿਸ਼ ਹੈ ਕਿ ਭਾਰਤ ਹੁਣ ਸੋਨੇ ਨੂੰ ਹੱਥ ਪਾਵੇ, ਕਿਉਂਕਿ ਚਾਂਦੀ ਤਾਂ ਇੱਕ ਪਾਸੇ ਪੱਕੀ ਹੋ ਚੁੱਕੀ ਹੈ। ਗੱਲ ਕਰਦੇ ਹਾਂ ਕੱਲ ਰਾਤ ਦੇਰ ਰਾਤ ਹੋਏ ਮੈਚ ਹਾਕੀ ਬਾਰੇ, ਤਾਂ ਹਾਕੀ ਵਿੱਚ ਭਾਰਤ ਨੇ ਪਹਿਲਾਂ ਤਾਂ ਚੰਗਾ ਪ੍ਰਦਰਸ਼ਨ ਕੀਤਾ, ਪਰ ਫਿਰ ਵੀ ਸੈਮੀਫਾਈਨਲ ਦੇ ਵਿੱਚ ਜੋ ਹਾਰ ਦਾ ਸਾਹਮਣਾ ਕਰਨਾ ਪਿਆ, ਉਸ ਤੋਂ ਬਾਅਦ ਚਾਂਦੀ ਤੇ ਸੋਨੇ ਦੀ ਉਮੀਦ ਹਾਕੀ ਦੇ ਮੈਚ ਵਿੱਚੋਂ ਖਤਮ ਹੋ ਚੁੱਕੀ ਹੈ। ਪਰ ਫਿਰ ਵੀ ਹਾਕੀ ਦੇ ਮੈਚ ਵਿੱਚ bronze ਦੀ ਉਮੀਦ ਭਾਰਤ ਨੂੰ ਹੈ। ਹਜੇ ਇੱਕ ਹੋਰ ਮੈਚ ਭਾਰਤ ਦਾ ਹੋਣਾ ਹੈ ਹਾਕੀ ਦੇ ਵਿੱਚ ਅਤੇ ਉਸ ਦੇ ਵਿੱਚ ਭਾਰਤੀ ਟੀਮ ਕਾਂਸੀ ਦਾ ਤਗਮਾ ਜ਼ਰੂਰ ਜਿੱਤ ਸਕਦੀ ਹੈ। ਉਹਨਾਂ ਨੂੰ ਚੰਗਾ ਪ੍ਰਦਰਸ਼ਨ ਉਸ ਵੇਲੇ ਦਿਖਾਣਾ ਪਵੇਗਾ। ਹਾਲਾਂਕਿ ਲੰਘੀ ਦੇਰ ਰਾਤ ਵੀ ਉਹਨਾਂ ਵੱਲੋਂ ਚੰਗਾ ਪ੍ਰਦਰਸ਼ਨ ਦਿਖਾਇਆ ਗਿਆ, ਪਰ ਜਰਮਨੀ ਦੇ ਹੱਥੋਂ 2-3 ਨਾਲ ਹੋਈ ਹਾਰ ਕਾਰਨ ਹੁਣ ਉਹਨਾਂ ਦਾ ਚਾਂਦੀ ਤੇ ਸੋਨੇ ਦਾ ਤਗਮਾ।